ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ Facts With JC। ਤੁਹਾਨੂੰ ਬੇਨਤੀ ਹੁੰਦੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਤੇ ਤੁਹਾਨੂੰ ਬੇਨਤੀ ਹੁੰਦੀ ਹੈ ਕਿ ਤੁਸੀਂ ਆਪਣਾ ਸਾਡੀ ਸਪੋਰਟ ਕਰੋ ਤਾਂ ਕਿ ਅਸੀਂ ਇਸ ਪਲੇਟਫਾਰਮ ਨੂੰ, Facts With JC ਦੇ ਚੈਨਲ ਨੂੰ ਜਿਹੜਾ ਵੱਡਾ ਕਰ ਸਕੀਏ, ਤੁਹਾਡੇ ਤੱਕ ਜ਼ਿਆਦਾ ਤੋਂ ਜ਼ਿਆਦਾ ਵੱਡੀ ਪੱਧਰ ਤੇ ਟਰਾਂਸਮਿਸ਼ਨਸ ਕਰ ਸਕੀਏ, ਲਾਈਵ ਤੁਹਾਨੂੰ ਜੋੜ ਸਕੀਏ, ਆਪਣਾ ਕੋਈ ਟੈਕਨੀਕਲ ਸੈਟਅਪ ਜਿਹੜਾ ਉਹਨੂੰ ਵੱਡਾ ਕਰ ਸਕੀਏ। ਤੁਹਾਨੂੰ ਇਸ ਵਾਸਤੇ ਬੇਨਤੀ ਹੁੰਦੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰਦੇ ਜਾਓ ਤੇ ਜ਼ਿਆਦਾ ਤੋਂ ਜ਼ਿਆਦਾ ਵੇਖੋ, ਕਮੈਂਟਸ ਕਰੋ, ਸੈਕਸ਼ਨ ਵਿੱਚ ਆ ਕੇ ਆਪਣੀ ਸਲਾਹ ਵੀ ਦਿਓ। ਅੱਜ ਥੋੜ੍ਹੀ ਥੋੜ੍ਹੀ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਰੱਖਣੀਆਂ, ਕਿਉਂਕਿ ਜਿਹੜੇ ਹੁਣ ਇਸ ਵੇਲੇ ਜਿਹੜੀ ਭਾਰਤ ਹੈਗਾ ਉਹਦਾ Loyalty test ਜਿਹੜਾ ਉਹ ਲੈਣ ਦਾ ਸਮਾਂ ਆ ਗਿਆ, ਵੇਲਾ ਆ ਗਿਆ। ਅਸੀਂ ਤੁਹਾਨੂੰ ਪਿਛਲੀ ਆਪਣਾ ਗੱਲਬਾਤ ਵਿੱਚ ਵੀ ਦੱਸ ਚੁੱਕਿਆ ਮੈਂ ਤੁਹਾਨੂੰ ਕੱਲ੍ਹ ਕਿ ਕਿਸ ਤਰ੍ਹਾਂ ਹਿੰਦੁਸਤਾਨ ਜਿਹੜਾ ਉਹ ਆਪਣੀਆਂ ਚੀਜ਼ਾਂ ਫ੍ਰੀ ਫਾਲ ਜਾ ਕੇ ਹਿੰਦੁਸਤਾਨ 'ਚ ਡੰਪ ਕਰਦਾ, ਟ੍ਰੇਡ ਦੇ ਨਾਂ ਦੇ ਉੱਤੇ, ਫ੍ਰੀ ਟ੍ਰੇਡ ਦੇ ਨਾਂ ਦੇ ਉੱਤੇ, ਆਪਣੀ ਜੋ ਵੀ ਉਹਨਾਂ ਨੇ ਮਾਮਲਾਤ ਕੀਤੇ ਸਨ ਤੇ ਵੱਡੀ ਪੱਧਰ ਦੇ ਉੱਤੇ ਆਪਣੀ ਜਿਹੜੀ ਗੁੱਡ ਸੀ ਉਹ ਆਪਣਾ ਅਮਰੀਕਾ ਦੀ ਸ਼ੈਲਫ ਦੇ ਉੱਤੇ ਆਸਾਨੀ ਦੇ ਨਾਲ ਪਹੁੰਚ ਜਾਂਦੀਆਂ, ਉਤੋਂ ਸਬ ਸਟੈਂਡਰਡ ਹੁੰਦੀਆਂ। ਉਹਦੀ ਵਜ੍ਹਾ ਨਾਲ ਹੁਣ ਇੱਕ ਆਵਾਜ਼ ਉੱਠ ਰਹੀ ਹੈ। Donald Trump ਜਿਹੜਾ ਤੁਹਾਨੂੰ ਪਤਾ ਉਹ ਆਪਣੇ ਅਮਰੀਕਾ ਫਸਟ ਦੇ ਨਾਅਰੇ ਤੋਂ ਲਾ ਕੇ ਤੇ ਉਹ ਚਾਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਟ੍ਰੇਡ ਜਿਹੜੀ ਉਹਦਾ ਬੈਲੈਂਸ ਜਿਹੜਾ ਉਹ ਅਮਰੀਕਾ ਦੀ ਤਰਫ ਹੋਵੇ। ਪਹਿਲੀਆਂ ਜਿਹੜੀਆਂ ਸਰਕਾਰਾਂ ਸੀ ਅਮਰੀਕਾ ਦੀਆਂ, ਉਹਦੀ ਪਾਲਿਸੀਆਂ ਇਹ ਰਹੀਆਂ ਕਿ ਟ੍ਰੇਡ ਬੈਲੈਂਸ ਦੀ ਖੈਰ ਹੈ, ਅਮਰੀਕਾ ਦੀ ਚੁਧਰਾ ਜਿਹੜੀ ਹੈ ਉਹ ਬਣੀ ਰਹਿਣੀ ਚਾਹੀਦੀ, ਉਹਦੇ ਤੇ ਆਂਚ ਨਹੀਂ ਆਣੀ ਚਾਹੀਦੀ। ਇਸ ਵਾਸਤੇ ਉਹ ਲੋਕਾਂ ਨੂੰ ਫੇਵਰ ਵੀ ਦਿੰਦਾ ਰਿਹਾ। ਔਰ ਹਿੰਦੁਸਤਾਨ ਨੇ, ਭਾਰਤ ਸਰਕਾਰ ਨੇ ਜਿਹੜਾ ਆਪਣਾ ਦਾ ਡਾਇਸਪੋਰਾ ਹੈ ਉਹਨੂੰ ਇਹਨੇ ਬਹੁਤ ਕਹਿ ਲਓ ਕਿ ਵੱਡੀ ਪੱਧਰ ਦੇ ਉੱਤੇ ਵਰਤਿਆ। ਭਾਈ ਹਰਜੀਤ ਸਿੰਘ ਕਹਿੰਦੇ ਹੁੰਦੇ ਨੇ ਕਿ ਹਿੰਦੁਸਤਾਨੀ ਜਿਹੜੇ ਨੇ ਇਹਨਾਂ ਚੋਂ ਇੰਡੀਆ ਨੂੰ ਕੱਢਣਾ ਜਿਹੜਾ ਉਹ ਬਹੁਤ ਔਖਾ ਹੈ। ਇਹ ਜਿੱਥੇ ਮਰਜ਼ੀ ਚਲੇ ਜਾਣ ਇਹ ਰਹਿੰਦੇ ਨੇ, ਲੇਕਿਨ ਇਹ ਜਦੋਂ ਇੰਟਰਸਟ ਦੀ ਗੱਲ ਆਉਂਦੀ ਹੈ ਤੇ ਫਿਰ ਜਿਹੜਾ ਇਹ ਹਿੰਦੁਸਤਾਨ ਦੇ ਇੰਟਰਸਟ ਜਿਹੜੇ ਨੇ ਉਹ ਵਾਚ ਕਰਨ ਲੱਗ ਪੈਂਦੇ ਨੇ। ਤੇ ਇਹਨਾਂ ਨੇ ਬਹੁਤ ਵੱਡੀ ਤਾਦਾਦ ਵਿੱਚ ਜਿਹੜੇ ਹਿੰਦੁਸਤਾਨੀ ਨੇ ਜਿਹੜੇ, ਉਹਨਾਂ ਨੇ ਅਮਰੀਕਨ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਵਾਈਟ ਹਾਊਸ ਦੀ ਈਵਨ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਬਾਕੀ ਜਿਹੜੇ ਨੇ ਈਵਨ ਕਿ ਪੈਂਟਾਗਨ, FBI, ਉਹਨਾਂ ਦੇ ਵਿੱਚ ਇਹਨਾਂ ਨੇ ਵੱਡੀ ਤਾਦਾਦ ਦੇ ਉੱਤੇ ਲੋਕ ਜਿਹੜੇ ਨੇ ਉਹ ਸ਼ਾਮਲ ਕੀਤੇ ਹੋਏ ਨੇ, ਜਿਹੜੇ ਕਿ ਆਪਣਾ ਅਮਰੀਕਨ ਪਾਲਿਸੀ ਨੂੰ ਮੈਨੀਪੂਲੇਟ ਕਰਦੇ ਰਹੇ ਟੁਵਰਡਸ ਇੰਡੀਆ, ਇੰਡੀਆ ਦੇ ਪੱਖ ਵਿੱਚ ਜਿਹੜਾ ਉਹ ਆਪਣੀਆਂ ਪਾਲਿਸੀਆਂ ਨੂੰ ਮੈਨੀਪੂਲੇਟ ਕਰਦੇ ਰਹੇ। ਤੇ ਉਸੇ ਵਜ੍ਹਾ ਨਾਲ ਜਿਹੜੀ ਟ੍ਰੇਡ ਸੀ ਉਹ ਹਮੇਸ਼ਾ ਹਿੰਦੁਸਤਾਨ ਦੇ, ਉਹਦਾ ਬੈਲੈਂਸ ਜਿਹੜਾ ਹਿੰਦੁਸਤਾਨ ਦੇ ਹੱਕ 'ਚ ਰਿਹਾ। ਅਗਰ ਤੁਸੀਂ ਅਮਰੀਕਾ ਤੇ ਹਿੰਦੁਸਤਾਨ ਦੀ ਟ੍ਰੇਡ ਦੇਖੀਏ ਤੇ, ਭਾਰਤ ਤੇ ਅਮਰੀਕਾ ਦੀ ਅਗਰ ਟ੍ਰੇਡ ਦੇਖੀਏ ਤੇ ਉਹ ਹੁਣ ਜਿਹੜਾ ਉਹਦਾ ਆਡਿਟ ਹੋਣ ਲੱਗ ਪਿਆ। ਹੁਣ ਆਡਿਟ ਹੋਣ ਲੱਗ ਪਿਆ ਤੇ Donald Trump ਨੇ, ਤੁਹਾਨੂੰ ਪਤਾ ਕਿ ਟੈਰਿਫ ਲਾਇਆ ਹੋਇਆ ਭਾਰਤ ਦੇ ਉੱਤੇ। ਟੈਰਿਫ ਲਾਉਣ ਦੀ ਵਜ੍ਹਾ ਤੁਹਾਨੂੰ ਪਤਾ, ਇੱਕ ਤੇ ਆਪਣਾ ਵੱਡੀ ਵਜ੍ਹਾ ਜਿਹੜੀ ਇਹ ਸੀ ਕਿ Donald Trump ਨੇ ਦੇਖਿਆ ਕਿ ਹਿੰਦੁਸਤਾਨ ਜਿਹੜਾ ਸਭ ਤੋਂ ਵੱਡਾ ਰਸ਼ੀਆ ਆਇਲ ਦਾ ਬਾਇਰ ਹੈਗਾ, ਰਸ਼ੀਆ ਦਾ ਸਭ ਤੋਂ ਜ਼ਿਆਦਾ ਕੱਚਾ ਤੇਲ ਜਿਹੜਾ ਉਹ ਹਿੰਦੁਸਤਾਨ ਖਰੀਦਦਾ ਹੈ। ਰਸ਼ੀਆ ਚੂੰਕਿ ਜੰਗ ਲੜ ਰਿਹਾ ਤੇ ਉਹ ਜੰਗ ਦੇ ਵਿੱਚ ਉਹਨੂੰ ਪੈਸਾ ਚਾਹੀਦਾ ਤੇ ਉਹ ਸਸਤਾ ਤੇਲ ਜਿਹੜਾ ਉਹ ਵੇਚਦਾ। ਤੇ ਰਸ਼ੀਆ ਨੇ ਆਪਣੀਆਂ ਜਿਹੜੀਆਂ ਰਸ਼ੀਅਨ ਆਪਣਾ ਇਮਦਾਦ ਦੇ ਨਾਲ ਰਿਫਾਈਨਰੀ ਜਿਹੜੀਆਂ ਨੇ ਉਹ ਹਿੰਦੁਸਤਾਨ 'ਚ ਲੱਗੀਆਂ। ਤੁਸੀਂ ਨਿਆਰਾ, ਤੁਹਾਨੂੰ ਪਤਾ, ਤੁਹਾਨੂੰ ਦੱਸਦੇ ਰਹੇ, ਨਿਆਰਾ ਦੀ ਜਿਹੜੀ ਆਪਣਾ ਗੁਜਰਾਤ 'ਚ ਲੱਗੀ ਬਹੁਤ ਵੱਡੀ। ਨਿਆਰਾ 'ਚ ਜਿਹੜਾ ਉਹ ਰਸ਼ੀਅਨ ਆਇਲ ਕਰੂਡ ਜਿਹੜਾ ਕੱਚਾ ਤੇਲ ਉੱਥੇ ਜਾ ਕੇ ਸਾਫ਼ ਹੁੰਦਾ। ਤੇ ਇਸੇ ਤਰ੍ਹਾਂ ਰਿਲਾਇੰਸ ਦਾ ਵੀ, ਰਿਲਾਇੰਸ ਵਿੱਚ ਵੀ ਸ਼ੇਅਰ ਹੈਗਾ। ਤੇ ਮਿਲ ਮਿਲਾ ਕੇ ਜਿਹੜਾ ਸੀ ਉਹ ਮੌਕਾ ਮਿਲ ਗਿਆ ਹਿੰਦੁਸਤਾਨ ਨੂੰ ਕਿ ਇੱਕ ਤਰਫ ਜਿਹੜਾ ਸੀ ਉਹ ਅਮਰੀਕਾ ਦੇ ਨਾਲ ਆਪਣੇ ਇੰਟਰਸਟ ਜੋੜ ਕੇ ਖਲੋਤਾ ਸੀ, ਉਹਦਾ ਬੁਲੀ ਬਣਿਆ ਸੀ ਇੱਥੇ ਖਿੱਤੇ ਦੇ ਵਿੱਚ। ਉਹਨੂੰ ਹੁਣ ਅਮਰੀਕਾ ਦੇ ਨਾਲ ਕਿਸ ਤਰ੍ਹਾਂ ਸਾਂਝੀਆਂ ਕੀਤੀਆਂ ਇਹਨਾਂ ਨੇ ਆਪਣੀਆਂ ਜਿਹੜੀਆਂ ਕਹਿ ਲਓ ਕਿ ਪਾਲਿਸੀਜ਼ ਜਾਂ ਚੁਧਰਾ ਜਿਹੜੀ ਸੀ, ਉਹ ਇਸ ਤਰ੍ਹਾਂ ਸਾਂਝੀ ਕੀਤੀ ਕਿ ਇਹਨਾਂ ਨੇ, ਭਾਰਤ ਨੇ ਅਮਰੀਕਾ ਨੂੰ ਇਹ ਯਾਨੀ ਕਿ ਪੇਸ਼ਕਸ਼ ਕੀਤੀ ਕਿ ਅਸੀਂ ਇਸ ਇਲਾਕੇ ਦੇ ਵਿੱਚ, ਇਸ ਰੀਜਨ ਦੇ ਵਿੱਚ, ਸਾਊਥ ਏਸ਼ੀਆ ਵਿੱਚ ਚੂੰਕਿ ਅਮਰੀਕਾ ਨੂੰ ਚੀਨ ਤੋਂ ਖਤਰਾ ਹੈਗਾ ਤੇ ਅਸੀਂ ਜਿਹੜਾ ਤੁਹਾਡੇ ਨਾਲ ਆਪਣਾ ਉਹ ਬੁਲੀ ਬਣ ਕੇ ਇੱਥੇ ਅਸੀਂ ਤੁਹਾਡੇ ਪ੍ਰੋਕਸੀ ਬਣਨੇ ਆ, ਤੁਸੀਂ ਚੀਨ ਦੇ ਨਾਲ ਜੰਗ ਸਾਡੇ ਰਾਹੀਂ ਲੜੋ। ਚੀਨ ਚੂੰਕਿ ਸਾਡਾ ਦੁਸ਼ਮਣ ਹੈ ਔਰ ਅਸੀਂ ਤੇ ਆਲਰੇਡੀ ਆਪਣੇ ਦੇ ਚਾਣਕਿਆ ਦੇ ਫਲਸਫੇ ਦੇ ਉੱਤੇ ਕੰਮ ਕਰਦੇ ਆ, ਸਰਕਾਰ ਚਲਾਉਂਦੇ ਆ ਕਿ ਸਾਡਾ ਜਿਹੜਾ ਹਮਸਾਇਆ ਹੁੰਦਾ ਉਹ ਸਾਡਾ ਦੁਸ਼ਮਣ ਹੁੰਦਾ, ਉਹਦੇ ਨਾਲ ਅਸੀਂ ਲੜਨਾ ਝਗੜਨਾ ਹੁੰਦਾ, ਚਾਹੇ ਚੀਨ ਹੋਏ ਚਾਹੇ ਪਾਕਿਸਤਾਨ ਹੋਏ। ਤੇ ਉਹ ਇਸ ਚੱਕਰ 'ਚ ਆਪਣਾ, ਇਸ ਚੱਕਰ ਦੇ ਵਿੱਚ ਉਹ ਜਿਹੜਾ ਸੀ ਉਹ ਚੀਨ ਦੇ ਨਾਲ ਤੇ ਲੜਦੇ ਸੀ ਤੇ ਉਹਨਾਂ ਨੇ ਅਮਰੀਕਾ ਨੂੰ ਵੀ ਕਿਹਾ ਕਿ ਅਸੀਂ ਚੀਨ ਨਾਲ ਲੜਦੇ, ਤੁਹਾਡੀ ਲੜਾਈ ਅਸੀਂ ਪ੍ਰੋਕਸੀ ਲੜਨੇ ਇੱਥੇ ਬਹਿ ਕੇ ਖਿੱਤੇ ਵਿੱਚ ਤੁਹਾਡੇ ਇੰਟਰਸਟ ਵਾਚ ਕਰਾਂਗੇ ਤੇ ਤੁਸੀਂ ਸਾਨੂੰ ਜਿਹੜਾ ਆਪਣਾ ਉਹ ਰਿਆਇਤਾਂ ਦਿਓ, ਸਹੂਲਤਾਂ ਦਿਓ। ਇਸ ਚੱਕਰ 'ਚ ਆ ਕੇ ਤੇ ਅਮਰੀਕਾ ਨੇ ਹਮੇਸ਼ਾ ਹੀ ਹਲਕਾ ਹੱਥ ਰੱਖਿਆ ਭਾਰਤ ਦੇ ਉੱਤੇ, ਉਹਨੂੰ ਟ੍ਰੇਡ ਦਿੱਤੀ, ਹੋਰ ਚੀਜ਼ਾਂ ਦਿੱਤੀਆਂ, ਜਿੰਨੀ ਫੈਸਿਲਿਟੇਸ਼ਨ ਹੋ ਸਕੇ। ਉਸ ਚੱਕਰ ਵਿੱਚ H1B1 visa ਜਿਹੜਾ ਸੀ ਉਹ ਅੰਨ੍ਹੇਵਾਹ ਇੱਥੇ ਆ ਗਿਆ। ਇਹਨਾਂ ਦੇ ਜਿਹੜੀਆਂ ਟੈਕ ਕੰਪਨੀਆਂ ਸੀ ਉਹਦੇ ਵਿੱਚ ਇਸ ਤਰ੍ਹਾਂ ਜਨਾਬ ਕੀ ਕਹਿੰਦੇ ਯਾਜੂਜ ਮਜੂਜ ਦੀ ਕੌਮ ਦੀ ਤਰ੍ਹਾਂ ਇਹ ਵੜਦੇ ਚਲੇ ਗਏ। ਜਦੋਂ ਹੁਣ ਆਪਣਾ Donald Trump ਨੇ ਆ ਕੇ ਕਿਹਾ, ਜਦੋਂ ਪਾਕਿਸਤਾਨ ਤੇ ਇਹਨਾਂ ਨੇ ਹਮਲਾ ਕੀਤਾ ਤੇ Trump ਨੇ ਕਿਹਾ ਜੰਗ ਬੰਦ ਕਰੋ, ਇਹਨਾਂ ਨੇ ਅੱਗਿਓਂ ਅੱਖਾਂ ਦਿਖਾਈਆਂ Trump ਨੂੰ। ਪਹਿਲੇ ਸ਼ੁਰੂ 'ਚ ਜਦੋਂ ਇਹਨੇ ਪਹਿਲੇ ਕਿਹਾ ਜੰਗ ਨਾ ਲਾਓ, ਪਹਿਲਗਾਮ ਦੀ ਫਾਲਸ ਫਲੈਗ ਤੋਂ ਬਾਅਦ Donald Trump ਨੇ ਇਹਨਾਂ ਨੂੰ ਆਖਿਆ ਕਿ ਤੁਸੀਂ ਜੰਗ ਨਾ ਲਾਓ, ਅਮਨ ਰੱਖੋ। ਪਾਕਿਸਤਾਨ ਨੂੰ ਵੀ ਕਿਹਾ, ਪਾਕਿਸਤਾਨ ਨੇ ਕਿਹਾ ਜੀ ਅਸੀਂ ਤੇ ਜੰਗ ਲਾਣਾ ਹੀ ਨਹੀਂ ਚਾਹੁੰਦੇ, ਇਹ ਤੇ ਹਿੰਦੁਸਤਾਨ ਨੇ ਫਾਲਸ ਫਲੈਗ ਦਾ ਇੱਕ ਆਪਰੇਸ਼ਨ ਕੀਤਾ ਪਾਕਿਸਤਾਨ ਦੇ ਨਾਲ ਜੰਗ ਲੜਨ ਵਾਸਤੇ, ਤੇ ਤੁਸੀਂ ਆਪਣਾ ਹਿੰਦੁਸਤਾਨ ਨਾਲ ਗੱਲ ਕਰ ਲਓ। ਜਦੋਂ Donald Trump ਔਰ ਉਹਦੀ ਇੰਤਜ਼ਾਮੀਆ ਨੇ, ਉਹਦੇ ਫੋਰਨ ਮਿਨਿਸਟਰ ਜਦੋਂ ਆਪਣਾ ਭਾਰਤ ਦੇ ਨਾਲ ਰਾਬਤਾ ਕੀਤਾ ਤੇ ਉੱਥੇ ਜਨਾਬ ਐਰੋਗੈਂਸ, ਉਹਨੇ ਕਿਹਾ ਜੀ ਨਹੀਂ, ਅਸੀਂ ਤੇ ਜਨਾਬ ਬੜੇ ਵੱਡੇ ਹਾਂ, ਅਸੀਂ ਤੇ ਬੜੇ ਤਾਕਤਵਰ ਹਾਂ, ਸ਼ਕਤੀਸ਼ਾਲੀ ਹਾਂ ਤੇ ਅਸੀਂ ਸਭ ਸਬਕ ਸਿਖਾਣਾ, ਅਸੀਂ ਸਬਕ ਸਿਖਾਣਾ ਅਮਰੀਕਾ ਪਾਕਿਸਤਾਨ ਨੂੰ। ਤੇ ਉਹਨਾਂ ਦੀ ਗੱਲ ਨਹੀਂ ਮੰਨੀ। ਜਦੋਂ ਨਹੀਂ ਮੰਨੀ ਤੇ ਜਦੋਂ ਪਾਕਿਸਤਾਨ ਨੇ ਜੁੱਤੀਆਂ ਫੇਰੀਆਂ, ਜਦੋਂ ਪਾਕਿਸਤਾਨ ਨੇ 10 ਮਈ ਨੂੰ ਅੱਗ ਲਾ ਦਿੱਤੀ ਪੂਰੇ ਹਿੰਦੁਸਤਾਨ ਵਿੱਚ, ਜਦੋਂ ਡਰੋਨ ਜਿਹੜੇ ਸੀ ਉਹ ਦਿੱਲੀ ਤੱਕ ਪਹੁੰਚ ਗਏ ਤੇ ਉਹ ਪ੍ਰਾਈਮ ਮਿਨਿਸਟਰ ਹਾਊਸ, ਜਿਹਨੂੰ ਕਿ ਹੁਣ ਇਹ ਮੇਰਾ ਖਿਆਲ ਉਹਦਾ ਨਾਂ ਨੂੰ ਵੀ ਸ਼ਾਇਦ ਬਦਲ ਬਦਲ ਲਿਆ, ਲੋਕ ਹਾਊਸ, ਪਤਾ ਨਹੀਂ ਕਿਹੜਾ ਲੋਕਤੰਤਰ ਕਿਹੜਾ ਉਹਨਾਂ ਨਾਂ ਰੱਖ ਲਿਆ ਹੈ। ਉਹ ਉੱਥੇ ਜਦੋਂ ਡਰੋਨ ਉੱਥੇ ਤੱਕ ਪਹੁੰਚ ਗਏ ਤੇ ਲੱਗੇ ਇਹਨਾਂ ਦੀ ਤਬਾਹੀ ਫੇਰਨ, ਇਹ ਫਿਰ ਜਾ ਕੇ ਪੈਰ ਫੜ ਲਿਆ ਇਹਨਾਂ ਨੇ। ਜੈ ਸ਼ੰਕਰ ਨੇ ਜੇਡੀ ਵੈਂਸ ਨੂੰ ਪੈਰ ਫੜੇ, ਉਹਨੇ ਕਿ Donald Trump ਨੂੰ ਕਿਹਾ, ਉਹਨੇ ਕਿਹਾ ਠੀਕ ਹੈ ਜੀ, ਬੰਦ ਕਰਾ ਦੇਣਾ। ਉਹਨੇ ਪਾਕਿਸਤਾਨ ਨੂੰ ਕਿਹਾ, ਪਾਕਿਸਤਾਨ ਨੇ ਕਿਹਾ ਜੀ ਠੀਕ ਹੈ, ਅਸੀਂ ਬਿਹੇਵ ਕਰ, ਅਸੀਂ ਤੇ ਪਹਿਲੇ ਹੀ ਨਹੀਂ ਜੰਗ ਲੜਨਾ, ਅਸੀਂ ਸਿਰਫ ਜਵਾਬ ਦੇ ਰਹੇ ਸੀ ਉਹਨਾਂ ਦਾ। ਤੇ ਉਹ ਜੰਗ ਬੰਦੀ ਜਦੋਂ ਹੋ ਗਈ, ਉਸ ਤੋਂ ਬਾਅਦ ਹਿੰਦੁਸਤਾਨ ਨੇ ਜਨਾਬ ਅੰਦਰ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹਨੇ ਕਿਹਾ ਨਹੀਂ ਜੀ ਨਹੀਂ। ਉਹ ਤੁਹਾਨੂੰ ਪਤਾ ਕਿੱਦਾਂ ਜ਼ਲੀਲ ਕੀਤਾ, ਪੰਜ ਤਿਆਰੇ, ਛੇ ਸੱਤ, ਹਰ ਰੋਜ਼ Donald Trump ਜਿਹੜਾ ਸੀ ਉਹ ਯਾਦ ਦੱਸਦਾ ਸੀ ਕਿ ਮੈਂ ਜੰਗ ਬੰਦ ਕਰਾਈ ਔਰ ਮੈਂ ਇਹਨੂੰ ਕਿ ਤੁਹਾਡੇ ਮੈਂ ਟੈਰਿਫ, ਉਦੋਂ ਤੇ ਟੈਰਿਫ ਵਾਸਤੇ ਨਾ ਲਾਉਣ ਵਾਸਤੇ ਹਿੰਦੁਸਤਾਨ ਮੰਨ ਗਿਆ, ਕਿਉਂਕਿ ਉਹ ਤਾਂ ਖੁਦ ਵਿਆਹਿਆ ਸੀ। ਜੰਗ ਬੰਦ ਕਰ ਦਿੱਤੀ, ਪਰ ਬਾਅਦ ਵਿੱਚ ਫਿਰ ਅੱਖਾਂ ਦਿਖਾਉਣ ਲੱਗ ਪਿਆ। ਅੱਖਾਂ ਮਤਲਬ ਇਸ ਸੈਂਸ ਕਿ ਉਹਨੇ ਕਿਹਾ ਅਸੀਂ ਮੰਨਣਾ ਨਹੀਂ ਕਿ Donald Trump ਨੇ ਸਾਡੇ ਤੇ ਕੋਈ ਅਹਿਸਾਨ ਕੀਤਾ। ਇਸ ਗੱਲ ਦਾ Trump ਨੂੰ ਵੀ ਗੁੱਸਾ ਸੀ ਕਿ ਭਾਈ ਤੁਸੀਂ ਅਗਰ ਮੇਰੇ ਕੋਲ ਆਏ ਹੋ ਜੰਗ ਬੰਦ ਕਰਾਉਣ ਤੇ ਫਿਰ ਮੰਨੋ ਵੀ। ਪਰ ਮੰਨਣ ਚ ਜਿਹੜਾ ਸੀ ਉਹ ਤਿਆਰ ਨਹੀਂ ਸੀ Modi ਸਾਹਿਬ। ਉਹਨੇ ਕਿਹਾ ਜੀ ਮੇਰੀ ਇਨਸਲਟ ਹੁੰਦੀ ਏ, ਮੇਰੀ ਪੋਲਿਟਿਕਸ ਬਰਬਾਦ ਹੁੰਦੀ ਏ, ਆਪੋਜੀਸ਼ਨ ਅੱਗੇ ਚੜ੍ਹੀ ਪਈ ਏ, ਮੈਂ ਵੋਟ ਚੋਰੀ ਕਰਕੇ ਤੇ ਵਜ਼ੀਰ ਆਜ਼ਮ ਪ੍ਰਧਾਨ ਮੰਤਰੀ ਬਣਿਆ ਤੇ ਮੈਂ ਇਲੈਕਸ਼ਨ ਜਿਹੜਾ ਅਗਲਾ ਉਹ 100% ਹਾਰ ਜਾਣਾ ਅਗਰ ਮੈਂ ਇੱਕ ਵੀ ਸ਼ੱਕ ਪਾਤੀ ਕਿ ਪਾਕਿਸਤਾਨ ਜਿਹੜੇ ਨਾਲ ਜੰਗਬੰਦੀ ਅਸੀਂ ਮਿੰਨਤ ਕੀਤੀ। ਪਰ ਰਿਐਲਿਟੀ ਤੇ ਰਿਐਲਿਟੀ ਹੈ, ਮਿੰਨਤ ਤੇ ਤੁਸੀਂ ਕੀਤੀ। ਉਸ ਤੋਂ ਬਾਅਦ Trump ਨੇ ਆਖਿਆ ਕਿ ਭਾਈ ਰਸ਼ੀਆ ਕੋਲੋਂ ਤੇਲ ਖਰੀਦਣਾ ਬੰਦ ਕਰ ਦਿਓ। ਇਹਨਾਂ ਨੇ ਫਿਰ ਕਿਹਾ ਨਹੀਂ ਜੀ, ਉਹ ਦੇਖੋ ਜੀ, ਇਹਨਾਂ ਨੇ ਉਦੋਂ ਪਤਾ ਸਟੇਟਮੈਂਟ ਦਿੱਤੀ, ਦੇਖੋ ਜੀ ਚੀਨ ਵੀ ਖਰੀਦਦਾ, ਯੂਰਪ ਵੀ ਖਰੀਦਦਾ, ਫਲਾਣਾ। ਇਸ ਤੋਂ ਬਾਅਦ Trump ਨੇ ਇਹਨਾਂ ਤੇ ਟੈਰਿਫ ਲਾਤਾ। ਹੁਣ ਜਦੋਂ ਟੈਰਿਫ ਲੱਗ ਗਿਆ ਤੇ ਕੱਲ ਜਿਹੜੀ ਤੁਹਾਨੂੰ ਪਤਾ ਰਾਈਸ ਜਿਹੜੀ ਸੀ, ਚੌਲਾਂ ਜਿਹੜੇ ਸੀ, ਉਹ ਚੌਲ ਜਿਹੜੇ ਫਾਰਮਰ ਸੀ ਉਹਨਾਂ ਦੀ ਨੁਮਾਇੰਦਗੀ ਜਦੋਂ ਮਿਲੇ, ਉੱਥੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਤੁਹਾਨੂੰ ਇੱਥੇ ਕੀ, ਸਾਡੇ ਫਾਰਮਰ ਜਿਹੜੇ ਨੇ ਰੁਲ ਰਹੇ ਨੇ, ਅਸੀਂ ਚੀਨ ਚੌਲ ਪੈਦਾ ਕਰਕੇ ਤੇ ਮਾਰਕੀਟ ਲੈ ਕੇ ਆਨੇ, ਉੱਥੇ ਅੱਗੇ ਡੰਪ ਹੋਇਆ ਹੁੰਦਾ। ਉਹਨੇ ਕਿਹਾ ਕਿ ਜੀ ਇੰਡੀਆ ਦਾ ਚੌਲ ਡੰਪ ਹੋਇਆ ਸਾਡੀ ਮੰਡੀ ਵਿੱਚ, ਇਸ ਵਾਸਤੇ ਸਾਡੇ ਕਿਸਾਨਾਂ ਨੂੰ ਕੁਝ ਨਹੀਂ ਮਿਲ ਰਿਹਾ। ਤੇ Trump ਨੇ ਫੌਰੀ ਤੌਰ ਦੇ ਉੱਤੇ ਕਿਹਾ ਆਡਿਟ ਕਰੋ ਇਹਦਾ, ਚੈੱਕ ਕਰੋ ਕਿਉਂ ਇਸ ਤਰ੍ਹਾਂ ਸਾਡੇ ਡੰਪ ਹੋ ਰਿਹਾ, ਫ੍ਰੀ ਫਾਲ, ਉੱਤੇ ਪਾਬੰਦੀ ਲੱਗੇਗੀ, ਚੌਲ ਤੇ ਟੈਰਿਫ ਲੱਗੇਗਾ। ਹੁਣ ਜਦੋਂ ਇਹ ਪਤਾ ਲੱਗਿਆ ਕਿ ਹੁਣ ਜਾਣੀ ਕਿ ਇਹ ਜਿਹੜਾ ਸੀ, ਜਿਹੜੇ ਤੁਸੀਂ ਰਾਹ ਬਣਾਏ ਸੀ ਹਿੰਦੁਸਤਾਨ ਨੇ, ਜਿਹੜੇ ਗੁਪਤ ਰਸਤੇ ਬਣਾਏ ਸੀ, ਜਿਹੜੇ ਚੋਰ ਦਰਵਾਜ਼ੇ ਬਣਾਏ ਸੀ ਅਮਰੀਕਾ ਦੀਆਂ ਮੰਡੀਆਂ ਤੱਕ ਪਹੁੰਚਣ ਵਾਸਤੇ, ਜਦੋਂ ਉਹਨਾਂ ਤੇ ਵੀ ਅੱਖ ਰੱਖ ਪਈ, ਜਦੋਂ ਉਹਨਾਂ ਤੇ ਵੀ ਆਡਿਟ ਹੋਣ ਲੱਗ ਪਿਆ, ਤੇ ਫਿਰ ਹਿੰਦੁਸਤਾਨ ਦਾ ਡਾਇਸਪੋਰਾ ਜਿਹੜਾ ਉਹ ਚੌਂ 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 ਕਰਨ ਲੱਗ ਪਿਆ Trump ਦੇ ਖਿਲਾਫ।
Snake in the backyard, ਤੁਹਾਨੂੰ ਪਤਾ ਹੈ, ਜਿਹੜੇ ਪਿਛਲੇ ਅਹਾਤੇ 'ਚ ਅਮਰੀਕਾ ਨੇ ਸੱਪ ਪਾਲੇ ਸੀ ਨਾ, ਉਹ ਹੁਣ ਜਨਾਬ ਬਾਹਰ ਫਨ ਫੈਲਾ ਕੇ ਖਲੋਤੇ ਨੇ ਕਿ ਅਸੀਂ ਡੰਗ ਮਾਰਨੇ ਨੇ ਤੁਹਾਨੂੰ ਤੁਸੀਂ। ਉਹ ਹੁਣ ਬਿਲਕੁਲ ਨਾ ਵੱਡੇ ਉਹਨਾਂ ਦੇ ਸਾਹਮਣੇ ਆ ਗਿਆ, ਸਾਹਮਣੇ ਆ ਗਿਆ। ਹੁਣ ਜਿਹੜੇ ਇਹ ਟੈਕ ਕੰਪਨੀਆਂ ਦੇ ਲੋਕ ਸੀ, ਉਹਨਾਂ ਨੂੰ ਪਤਾ H1B1 ਉਹਨਾਂ ਤੇ ਵੀ ਉਹਨਾਂ ਨੇ ਲਾਇਆ, ਟੈਰਿਫ ਲਾਇਆ, ਪੈਸੇ ਲਾਏ ਕਿ ਪੈਸੇ ਤੁਹਾਨੂੰ ਦੇਣੇ ਪੈਣਗੇ ਵੀਜ਼ੇ ਵਾਸਤੇ। ਉਹ ਹੁਣ ਇਹ ਦੇਖੋ, ਇਹ ਇੱਕ ਤਕਰੀਬ ਹੋ ਰਹੀ ਹੈ, ਇਹ ਜ਼ਰਾ ਸੁਣੋ ਇਹਦੇ ਵਿੱਚ ਕੀ ਕਹਿ ਰਹੀ ਬੰਦੀ।
Kick the butt of Donald Trump. Kick his ass, really. Let's face it, kick him twice.
ਇਹ ਕਹਿ ਰਹੀ ਏ ਕਿ Trump ਦੀ ਐਸ ਦੇ ਉੱਤੇ ਕਿੱਕ ਮਾਰੋ, ਦੋ ਕਿੱਕ ਮਾਰੋ। ਇਹ ਜਨਾਬ ਸਾਡੇ ਹਿੰਦੁਸਤਾਨ ਨੂੰ, ਇੰਡੀਆ ਨੂੰ, ਡਾਇਸਪੋਰਾ ਸੀ ਇੱਥੇ, ਅਸੀਂ ਤੇ ਅੰਦਰ ਵੜ ਕੇ ਸੱਪ ਬਣ ਕੇ ਬੈਠੇ ਸੀ, ਤੇ ਉਹਨੂੰ ਸਾਰੇ ਸੱਪਾਂ ਨੂੰ ਕਹਿ ਰਹੀ ਏ ਕਿ ਤੁਸੀਂ ਬਾਹਰ ਨਿਕਲ ਕੇ ਤੇ ਲੜੋ, ਇੰਡੀਅਨ ਬਣ ਜਾਓ। ਹੁਣ ਅਮਰੀਕਨ ਬਣਨ ਦੀ ਲੋੜ ਨਹੀਂ, ਕਿਉਂਕਿ ਅਮਰੀਕਨ ਬਣਨ ਦੇ ਨਾਲ ਹੁਣ ਸਾਨੂੰ ਨੁਕਸਾਨ ਹੋ ਰਿਹਾ। ਹੁਣ ਇੰਡੀਅਨ ਬਣੋ ਇੱਥੇ ਤੇ ਡਿਸਰਪਟ ਕਰੋ ਚੀਜ਼ਾਂ ਨੂੰ। ਇਸੇ ਗੱਲ ਨੂੰ ਲੈ ਕੇ Sikhs for Justice ਨੇ ਇੱਕ ਬੜੀ ਵੱਡੀ ਜਿਹੜੀ ਸੀ ਆਪਣਾ, ਉਹਨਾਂ ਨੇ ਕਿ ਇੱਕ ਤੇ ਕਿਹਾ ਆ, ਪਹਿਲੇ ਗੁਰਪਤਵੰਤ ਸਿੰਘ ਪੰਨੂ ਹੋਰਾਂ ਦਾ ਇੱਕ ਸੁਨੇਹਾ ਸੁਣ ਲਓ, ਉਸ ਤੋਂ ਬਾਅਦ ਅਸੀਂ ਇਹਨਾਂ ਦਾ ਸਟੇਟਮੈਂਟ ਪੜ੍ਹਨਾ।
Pro-Khalistan Sikhs condemn the call of violence by supporters of H-1B Indo-Americans against President Trump. A warning to the MAGA movement. Indo-Americans who follow the Modi's violent Hindutva ideology have been undermining the America's sovereignty for years. But now it has crossed a red line. At a public IT Serve Alliance event in support of H-1B workers, a speaker aligned with Modi's extremist movement incited, provoked, and promoted an attack on President Trump, and hundreds of Indo-American attendees applauded and thousands online embraced the violent threat.
Kick the butt of Donald Trump. Kick his ass, really. Let's face it, kick him twice.
This is an Indo-American threat to use violence against the President of the United States. SFJ is formally filing a complaint with the US Department of Justice and FBI, requesting a federal investigation into the incitement and its online amplification by Hindutva-aligned networks. SFJ calls on President Trump to issue a loyalty question. Will Indo-Americans bear arms for the United States in a war against Modi's India?
Now is the time and moment to separate those who are loyal to US Constitution from those who are still loyal to India's Modi's Hindutva extremist ideology.
ਇਹ ਜਨਾਬ Sikhs for Justice ਨੇ ਜਿਹੜਾ ਆਪਣਾ ਇੱਕ ਤੇ ਇਹਨੇ ਆਪਣਾ ਕੰਡੈਮ ਕੀਤਾ H1B ਵੀਜ਼ੇ ਜਿਹੜਾ ਸੀ Indo American supporters violent call against US president, ਇੱਕ ਤਾਂ ਉਹਨੇ। ਦੂਜਾ ਉਹਨੇ ਕਿਹਾ ਜੀ ਕਿ ਅਸੀਂ ਆਪਣਾ ਡਿਪਾਰਟਮੈਂਟ ਆਫ ਜਸਟਿਸ ਤੇ FBI ਨੂੰ ਖਤ ਲਿਖਣ ਲੱਗੇ ਆ ਕਿ ਇਹ ਇਨਵੈਸਟੀਗੇਟ ਕੀਤਾ ਜਾਵੇ ਕਿ ਕਿਹੜਾ ਬੰਦਾ ਹੁਣ ਜਿਹੜਾ Indo Americans ਨੇ, ਇਹ ਕਿਹੜੇ ਕਿਹੜੇ ਲੋਕ ਨੇ ਜਿਹੜੇ ਆਪਣੇ ਹੀ ਪ੍ਰੈਜ਼ੀਡੈਂਟ ਨੂੰ, ਯਾਨੀ ਕਿ ਦਾਇਰਾ ਉਹ ਸ਼ਾਇਦ ਹੁਣ ਸਿਟੀਜ਼ਨ ਤੇ ਆਪਣਾ ਅਮਰੀਕਨਸ ਨੇ ਨਾ, ਇਹ ਓਰੀਜਨ ਇੰਡੀਅਨ ਲੇਕਿਨ ਸਿਟੀਜ਼ਨ ਤੇ ਅਮਰੀਕਨ ਨੇ। ਉਹਨੇ ਕਿਹਾ ਜੀ ਕਿਹੜਾ ਕਿਹੜਾ ਬੰਦਾ ਜਿਹੜਾ ਚੈੱਕ ਕਰਾਓ, Loyalty ਟੈਸਟ ਲਵੋ ਇਹਨਾਂ ਦਾ, Loyalty ਟੈਸਟ ਲਿਆ ਜਾਵੇ ਕਿ ਕਿਹੜਾ ਬੰਦਾ ਜਿਹੜਾ ਉਹ ਅਮਰੀਕਾ ਦੇ ਨਾਲ ਆਪਣਾ ਵਫਾਦਾਰ ਹੈ ਕਿ ਕਿਹੜਾ ਹੁਣ ਵੀ ਹਿੰਦੁਸਤਾਨ ਤੇ ਹਿੰਦੂਤਵਾ ਦੇ ਨਾਲ, ਆਈਡੀਓਲੋਜੀ ਦੇ ਨਾਲ ਖੜਾ ਤੇ ਉਹਨਾਂ ਦੇ ਨਾਲ ਵਫਾਦਾਰ ਹੈ। ਇਹ ਟੈਸਟ ਵਾਸਤੇ ਕਿਹਾ। Trump urged to demand loyalty questions. Will Indo-Americans of Hindu faith bear arms for the United States in war against Modi's India? <laughs> ਉਹਨੇ ਕਿਹਾ ਜੀ ਅਗਰ ਇੰਡੀਆ ਦੇ ਨਾਲ ਹੀ ਜੰਗ ਲਾਉਂਦਾ ਅਮਰੀਕਾ ਕਿਸੇ ਵੀ ਤਰ੍ਹਾਂ ਦੀ, ਚਾਹੇ ਟੈਰਿਫ ਵਾਰ ਹੋਏ ਜਾਂ ਵੈਸੇ ਤਾਂ ਖੈਰ ਉਦਾਂ ਜੰਗ ਉਹਨਾਂ ਨੇ ਕੀ ਲਾਣੀ, ਤੇ ਇਹ ਕਿਹਦੇ ਨਾਲ ਹੋਣਗੇ? ਇੱਕ Loyalty ਦਾ ਕੁਐਸਚਨ ਪਾਇਆ ਜਾਏ। Sikhs for Justice condemn what it calls dangerous and unacceptable escalation after a speaker at an ITServe Alliance event aligned with Indian Prime Minister Narendra Modi Hindutva ideology issued a public call for violence against President Trump, drawing applause from hundreds of H-1B Indo-American supporters and amplifying the threat online. ਠੀਕ ਹੈ ਜੀ। This crossed the line. A violent threat against the President of the United States from supporters of Modi the Hindutva extremist ideology is a direct challenge to American sovereignty, said Gurpatwant Singh Pannun, Sikhs for Justice General Counsel. ਇਹ ਹੁਣ ਆਪਣਾ Modi's Indo-American H-1B network must be held accountable for normalizing political violence inside the US. ਇਹ ਹੁਣ ਆਪਣਾ ਬੜੀ ਖੁੱਲੀ ਗੱਲ ਕੀਤੀ ਗੁਰਪਤਵੰਤ ਸਿੰਘ ਪੰਨੂ ਨੇ। ਉਹਨੇ ਕਿਹਾ ਭਾਈ ਠੀਕ ਹੈ, ਤੁਸੀਂ ਅਗਰ ਅਮਰੀਕਾ ਦੀ ਸਿਟੀਜ਼ਨ ਵੀ ਲੈ ਕੇ ਬੈਠਣਾ, ਇੱਥੇ ਸ਼ਹਿਰੀ ਵੀ ਰਹਿਣਾ ਅਮਰੀਕਾ ਦੇ, ਖਾਣਾ ਵੀ ਇੱਥੋਂ, ਕਮਾਉਣਾ ਵੀ ਇੱਥੋਂ, ਪਾਉਣਾ ਵੀ ਇੱਥੇ, ਸਹੂਲਤਾਂ ਵੀ ਇੱਥੇ ਦੀਆਂ ਲੈਣੀਆਂ, ਇਨਸਾਫ ਦੀ ਵੀ, ਸਭ ਕੁਝ, ਸਿਕਿਉਰਿਟੀ ਵੀ ਇੱਥੇ ਦੀ ਲੈਣੀ, ਤੇ ਗੱਲਾਂ ਕਰਨੀਆਂ Modi ਵੱਲ ਦੀਆਂ। ਇਹ ਜਿਹੜਾ ਨਾ, ਇਹ ਕੋਈ ਚੰਗੀ ਗੱਲ ਨਹੀਂ। ਇਹ ਤੁਹਾਡੀ ਜਿਹੜੀ Loyalty ਹੈ, ਇਹ ਫਿਰ ਤੁਹਾਡੀ ਜਿਹੜੀ Loyalty ਉਹ ਮਸ਼ਕੂਕ ਹੋ ਜਾਂਦੀ। ਤੇ Loyalty ਟੈਸਟ ਜਿਹੜਾ ਲੈਣ ਦੀ ਮੰਗ ਕੀਤੀ ਹੈ। ਦੇਖੋ ਹੁਣ Donald Trump ਨੂੰ ਜਸਟਿਸ ਨੂੰ ਖਤ ਲਿਖਣਗੇ ਤੇ ਉਹ ਇਹਨਾਂ ਦੀ ਇਨਵੈਸਟੀਗੇਸ਼ਨ ਹੋਏਗੀ ਕਿ ਭਾਈ ਇਹ ਅਮਰੀਕਨ ਸੋਇਲ ਦੇ ਉੱਤੇ ਖਲੋ ਕੇ ਕਿਸ ਤਰ੍ਹਾਂ ਯਾਨੀ ਪ੍ਰੈਜ਼ੀਡੈਂਟ ਦੇ ਖਿਲਾਫ ਹੀ ਗੱਲਾਂ ਕਰਦੇ ਕਿ ਪ੍ਰੈਜ਼ੀਡੈਂਟ ਦੇ ਖਿਲਾਫ ਬਗਾਵਤ ਕਰਦੇ ਹੋ। ਇਹ ਹੁਣ ਇੰਡੋ ਅਮਰੀਕਨ ਜਿਹੜਾ ਉਹ ਚੂੰਕਿ ਟੁੱਟ ਰਿਹਾ ਨਾ, ਉਹ ਜਿਹੜੇ ਸੱਪ ਪਾਲੇ ਸੀ, ਉਹ ਸੱਪ ਜਿਹੜੇ ਨੇ ਉਹਨਾਂ ਦੇ ਸਿਰ ਫੇਹ ਜਾ ਰਹੇ ਨੇ। Trump ਜਿਹੜਾ ਇਹ ਜਿਹੜੇ ਬੈਕਯਾਰਡ ਦੇ ਸਨੇਕਸ ਨੂੰ ਕੱਢ ਕੱਢ ਕੇ ਸਾਹਮਣੇ ਲਿਆ ਕੇ ਤੇ ਮਾਰ ਰਿਹਾ। ਉਹਨੇ ਕਿਹਾ ਭਾਈ ਜਾਨ, ਇਹ ਫ੍ਰੀ ਫਾਲ ਥੋੜੀ ਕਿ ਤੁਸੀਂ ਅਮਰੀਕਨ ਦਾ ਜਿਹੜਾ ਤੁਸੀਂ ਸਾਰਾ ਤੁਸੀਂ ਇਸਤੇਮਾਲ ਕਰੋ, ਟ੍ਰੇਡ ਵੀ ਲਈ ਜਾਓ, ਫ੍ਰੀ ਫਾਲ ਤੁਸੀਂ ਸਾਡੀ ਚੀਜ਼ਾਂ ਲਿਆ ਕੇ ਡੰਪ ਕਰਦੇ ਰਹੋ। ਔਰ ਚੌਲ ਉਹ ਜਿਹੜੇ ਜਿਹਦੇ WTO ਨੇ ਪਾਬੰਦੀ ਲਾਈ ਰੱਖੀ, ਯਾਨੀ ਕਿ ਇੰਡੀਅਨ ਦਾ ਜਿਹੜਾ ਚੌਲ ਹੈ ਉਹ ਸਬ ਸਟੈਂਡਰਡ ਚੌਲ ਹੈ ਤੇ WTO ਨੇ ਪਾਬੰਦੀਆਂ ਲਾਈਆਂ ਹੋਈਆਂ ਸੀ ਉੱਤੇ ਕਿ ਪਾਕਿਸਤਾਨ ਦੀ ਜਾਅਲੀ, ਪਾਕਿਸਤਾਨ ਦੀ ਬਾਸਮਤੀ ਲੈ ਕੇ ਉਹਨੂੰ ਆਪਣਾ ਟੈਗ ਲਾ ਲਾ ਕੇ ਆਪਣੇ ਜਿਹੜੇ ਸੀ ਉਹ ਵੇਚਦੇ ਸੀ, ਕਿਉਂਕਿ ਆਪਣੀ ਬਾਸਮਤੀ ਇਹਨਾਂ ਦੀ ਸਬ ਸਟੈਂਡਰਡ ਹੈ ਔਰ ਮੱਡਲ ਚੌਲ ਇਹਨਾਂ ਦਾ ਹੁੰਦਾ, ਮੋਟਾ ਚੌਲ। ਹਿੰਦੁਸਤਾਨ ਵਿੱਚ ਫਾਈਨ ਬਾਸਮਤੀ ਅੱਛਾ ਚੌਲ ਜਿਹੜਾ ਉਹ ਪੈਦਾ ਹੀ, ਉਹ ਯਾਨੀ ਕਿ ਹੁੰਦਾ ਹੀ ਨਹੀਂ ਉੱਥੇ। ਤੁਸੀਂ ਦੇਖ ਲਓ, ਤੁਸੀਂ ਅਗਰ ਕੇਰਲਾ ਵਾਲੀ ਸਾਈਡ ਤੇ ਜਾਓ ਤਾਂ ਸਾਰੇ ਵਿਚਾਰੇ ਆਂਧਰਾ ਪ੍ਰਦੇਸ਼, ਕੇਰਲਾ, ਜਿੰਨੇ ਵੀ ਆਪਣਾ ਸਾਊਥ ਦੇ ਲੋਕ ਨੇ, ਸਾਰੇ ਵਿਚਾਰੇ ਜਿਹੜੇ ਨੇ ਮੋਟਾ ਚੌਲ ਖਾਂਦੇ ਨੇ। ਉਹ ਚੌਲ ਜਿਹੜਾ ਕਿ Punjabi ਜਿਹੜਾ ਨਾ ਉਹ ਦੇਖਦਾ ਨਹੀਂ ਉਹਦੇ ਕੋਲੋਂ ਦੀ। ਅਸੀਂ ਤੇ ਡਬਲ ਸਟੀਮ ਚੌਲ ਖਾਂਦੇ ਆ ਜਨਾਬ, ਇੱਥੇ ਵੱਡੇ ਵੱਡੇ ਚੌਲ, ਹੈਂ, ਉਂਗਲ ਉਂਗਲ ਜਿੱਡਾ ਲੰਮਾ ਚੌਲ ਹੁੰਦਾ, ਫਿਰ ਸਾਨੂੰ ਸਵਾਦ ਆਉਂਦਾ। ਤੇ ਉਹ ਵਿਚਾਰੇ ਜਿਹੜੇ ਨੇ ਖਿਚੜੀਆਂ ਪਕਾ ਪਕਾ ਕੇ, ਉਹ ਖੀਰਾਂ ਪਕਾ ਪਕਾ ਕੇ ਉਸੇ ਤਰ੍ਹਾਂ ਖਾ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਅਵੇਲੇਬਲ ਹੀ ਉਹ ਚੌਲ ਹੈ, ਸਬ ਸਟੈਂਡਰਡ ਹੈ। ਉਹ ਚੌਲ ਜਿਹੜਾ ਬੈਨ ਅਲ-ਅਕਵਾਮੀ ਮੰਡੀ ਲੋਕ ਇੰਪੋਰਟ ਕਰਦੇ ਹੀ ਨਹੀਂ, ਪਰ ਇਹ ਚੂੰਕਿ ਫ੍ਰੀ ਫਾਲ ਮਿਲਿਆ ਹੋਇਆ ਸੀ ਜਨਾਬ ਪਰ ਕੇ, ਤੇ ਉਹ ਉੱਥੇ ਡੰਪ ਕਰੀ ਜਾ ਰਹੇ ਨੇ। ਉਹ ਸ਼ੈਲਫਾਂ ਤੇ ਪਿਆ, ਲੋਕੀ ਮਜਬੂਰੀ ਨਾਲ ਉੱਥੇ ਖਰੀਦਦੇ ਨੇ ਤੇ ਜਿਹੜਾ ਆਪਣਾ ਫਾਰਮਰ ਹੈ ਅਮਰੀਕਾ ਦਾ, ਉਹ ਜਿਹੜਾ ਉਹ ਹੋ ਰਿਹਾ। ਇਸੇ ਵਜ੍ਹਾ ਦੇ ਨਾਲ ਜਿਹੜਾ ਹੁਣ ਇਹ ਚੌਂ ਚੌਂ ਕਰ ਰਹੇ ਨੇ ਚਮੂਨੇ ਬਾਹਰ ਨਿਕਲ ਕੇ, ਤੇ Sikhs for Justice ਨੇ ਕਿਹਾ ਕਿ ਭਾਈ ਇਹਨਾਂ ਦਾ Loyalty ਟੈਸਟ ਤਾਂ ਲਵੋ। ਹੈਂ, ਹੁਣ ਦੇਖੋ Loyalty ਟੈਸਟ ਅਗਰ ਹੋਇਆ ਤੇ ਕਿੰਨੇ ਫੇਲ ਹੁੰਦੇ। ਫਿਰ ਜਦੋਂ ਟੈਸਟ Loyalty ਦਾ ਲਿਆ ਗਿਆ, ਇਹਨਾਂ ਨੇ ਫਿਰ ਸਿੱਧੇ ਹੋਣਾ, ਕਿਉਂਕਿ ਗ੍ਰੀਨ ਕਾਰਡ ਦੇ ਨਾਲ ਵੀ ਬੜਾ ਪਿਆਰ ਹੈ। ਵਾਪਸ ਨਹੀਂ ਜਾਣਾ ਕਿਸੇ ਨੇ, ਕੋਈ ਇੰਡੀਆ ਵਾਪਸ ਨਹੀਂ ਜਾਣਾ ਚਾਹੇਗਾ, ਪਰ ਉੱਥੇ ਅਮਰੀਕਾ 'ਚ ਰਹਿ ਕੇ ਇੰਡੀਅਨ ਇੰਟਰਸਟ ਦਾ ਖਿਆਲ ਕਰੇਗਾ। ਇਹ ਰੌਲਾ ਪਿਆ ਹੋਇਆ। ਹੁਣ ਜਿਵੇਂ ਇਹਨਾਂ ਦੀ ਆਪਣਾ ਕੀ ਕਹਿੰਦੇ ਨੇ ਉਹਨੂੰ, ਜਿਹੜੀ ਇਹਨਾਂ ਦੀ ਖਾਰਜਾ ਪਾਲਿਸੀ, ਫਾਰਨ ਜਿਹੜੀ ਪਾਲਿਸੀ ਹੈ, ਜਿਵੇਂ ਡਿਪਲੋਮੇਸੀ ਫੇਲ ਹੋਈ ਹੈ ਆਪਰੇਸ਼ਨ ਸਿੰਦੂਰ ਤੋਂ ਬਾਅਦ, ਉਸ ਤੋਂ ਬਾਅਦ ਜਿਹੜਾ ਬੜੇ ਖਤਰੇ 'ਚ ਨੇ। ਇਹ ਆਹਿਸਤਾ ਆਹਿਸਤਾ ਆਪਣੇ ਜਿਹੜੇ ਨਾ ਆਪਣੇ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਅੰਦਰ, Trump ਐਡਮਿਨਿਸਟ੍ਰੇਸ਼ਨ ਵਿੱਚ ਜਿਹੜੇ ਇੰਡੀਅਨਸ ਨੇ, ਉਹਨਾਂ ਨੂੰ ਸੁਬਹ ਸ਼ਾਮ ਪੈਗਾਮ ਪਹੁੰਚਾਉਂਦੇ ਨੇ ਕਿ ਕੁਝ ਕਰੋ, ਬਗਾਵਤ ਕਰੋ, ਬਗਾਵਤ ਕਰੋ, ਕੁਝ ਕਰੋ, ਕਰੋ ਇੰਡੀਆ ਵਾਸਤੇ, ਕਰੋ ਇੰਡੀਆ ਵਾਸਤੇ। ਉਹਨਾਂ ਵਿੱਚੋਂ ਤੁਹਾਨੂੰ ਪਤਾ ਇੱਕ ਬੰਦਾ ਫੜਿਆ ਵੀ ਗਿਆ, ਜਿਹੜਾ ਰਾਜ਼ ਜਿਹੜਾ ਸੀ ਉਹ ਜਾ ਕੇ ਸ਼ੇਅਰ ਕਰਦਾ ਸੀ ਚੀਨ ਦੇ ਨਾਲ, ਉਹ ਫੜਿਆ ਵੀ ਗਿਆ। ਤੇ ਇਸੇ ਤਰ੍ਹਾਂ ਦੇ ਬਹੁਤ ਸਨੇਕ ਜਿਹੜੇ ਨੇ ਉਹ ਅੰਦਰ ਨੇ, ਉਹ ਆਹਿਸਤਾ ਆਹਿਸਤਾ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਨੇ, ਜਿਨ੍ਹਾਂ ਚੋਂ ਇੱਕ ਤਕਰੀਬ ਵਿੱਚ ਵੀ ਬਾਹਰ ਨਿਕਲੇ, ਜਿਹਨੂੰ ਦੱਸਿਆ ਗਿਆ ਜੀ ਕਿ ਇਹ ਅਮਰੀਕਾ, Donald Trump ਦੇ ਖਿਲਾਫ ਜਿਹੜਾ ਨਾ ਉਹ ਜੰਗ ਲਾ ਦਿਓ। ਖੈਰ, ਅਸੀਂ ਕਿ ਤੁਹਾਡੇ ਸਾਹਮਣੇ ਰੱਖ ਦਈਏ, ਅਸੀਂ ਜ਼ਰਾ ਇੱਥੇ ਆਪਣਾ ਲਾਈਵ ਵੀ ਆਪਣਾ ਇੱਥੇ ਗੱਲ ਕਰਾਂਗੇ ਤੁਹਾਡੇ ਸਾਥ, ਤੁਹਾਡੇ ਨਾਲ। ਤੇ ਚੜ੍ਹਦੀ ਕਲਾ, ਧੰਨਵਾਦ।